ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਮੇਰੇ ਮਾਮਾ ਬਣਾਉਣ ਲੱਗੇ ਨੇ ਗੁੜ ਵਾਲੀਆਂ ਮੱਠੀਆਂ। ਤੇ ਆਪਾਂ ਇੱਥੇ ਗੁੜ ਨੂੰ ਚੰਗੀ ਤਰ੍ਹਾਂ ਕੁੱਟਦੇ ਪਏ ਆ।
ਕਿਲੋ ਗੁੜ ਲੈ ਲਿਆ ਆਪਾਂ ਤੇ ਇਹਨੂੰ ਆਪਾਂ ਕੁੱਟ ਕੇ ਇੱਧਰ ਗਰਮ ਪਾਣੀ ਰੱਖਿਆ ਹੋਇਆ ਵਾ, ਉਹਦੇ ਵਿੱਚ ਪਾ ਲਾਂਗੇ, ਇਹਨੂੰ ਘੋਲ ਲਾਂਗੇ ਪਹਿਲਾਂ। ਤੇ ਸਾਰਾ ਆਪਾਂ ਜਿਸ ਤਰ੍ਹਾਂ ਆਪਾਂ ਬਣਾਉਣੀਆਂ ਮੱਠੀਆਂ ਗੁੜ ਦੀਆਂ, ਸਾਰਾ ਆਪਾਂ ਦੱਸਾਂਗੇ ਤੁਹਾਨੂੰ।
ਆਟਾ ਲੈ ਲਿਆ ਨਾਲ। ਹੁਣ ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ। ਆਪਾਂ ਬਣਾਵਾਂਗੇ ਚੁੱਲ੍ਹੇ ਤੇ। ਆਪਾਂ ਗੁੜ ਪਾ ਲਾਂਗੇ ਪਾਣੀ ਵਿੱਚ, ਗਰਮ ਪਾਣੀ।
ਗਰਮ ਪਾਣੀ ਚ ਪਾ ਕੇ ਜਦੋਂ ਖੁਰ ਗਿਆ, ਫਿਰ ਆਪਾਂ ਆਟਾ ਗੁੰਨਾਂਗੇ। ਸਾਰਾ ਪ੍ਰੋਸੈਸ ਤੁਹਾਨੂੰ ਦੱਸਾਂਗੇ।
ਆਪਾਂ ਡੂੰਘੇ ਚ ਆਟਾ ਲੈ ਲਿਆ ਵਾ ਇੰਨਾ ਕੁ, ਪੂਰਾ ਡੂੰਘਾ ਭਰ ਕੇ। ਸਾਰਾ ਗੁੜ ਪਾ ਲਿਆ ਪਾਣੀ।
ਗੁੜ ਆਪਾਂ ਪਾਤਾ ਵਾ ਇਹਦੇ ਵਿੱਚ ਤੇ ਖੁਰ ਜੂਗਾ, ਫਿਰ ਅੱਗੇ ਤੁਹਾਨੂੰ ਸਾਰਾ ਦੱਸਦੇ ਆ।
ਆਪਾਂ ਚੁੱਲ੍ਹੇ ਤੇ ਬਣਾਵਾਂਗੇ ਗਾਇਸ ਮੱਠੀਆਂ। ਸਮਾਨ ਲੈ ਲਿਆ।
ਪਹਿਲਾਂ ਚੁੱਲ੍ਹਾ ਨਵਾਂ ਲਿਆਂਦਾ ਏ ਜੀ।
ਆਪਾਂ ਚੁੱਲ੍ਹਾ ਨਵਾਂ ਲਿਆਂਦਾ ਵਾ।
ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵੇਖੋ, ਚੁੱਲ੍ਹਾ ਨਵਾਂ ਲਿਆਂਦਾ।
ਚੁੱਲ੍ਹਾ ਨਵਾਂ ਲਿਆਂਦਾ। ਹੁਣ ਆਪਾਂ ਬਣਾਉਂਦੇ ਮੱਠੀਆਂ।
ਆਟਾ ਪਾਵਾਂਗੇ।
ਆਪਾਂ ਹੁਣ ਆਟਾ ਪਾਵਾਂਗੇ।
ਗੁੜ ਪਾਵਾਂਗੇ।
ਗੁੜ ਪਾਵਾਂਗੇ।
ਆ ਸੂਜੀ ਆ ਜੀ।
ਹਾਂਜੀ, ਆਪਾਂ ਸਮਾਨ ਸਾਰਾ ਇੱਧਰ ਇਕੱਠਾ ਕਰਕੇ ਰੱਖ ਲਿਆ ਵਾ ਗੁੜ ਵਾਲੀਆਂ ਮੱਠੀਆਂ ਬਣਾਉਣ ਨੂੰ। ਇੱਧਰ ਆਪਾਂ ਆਟਾ ਲੈ ਲਿਆ ਵਾ, ਇੱਧਰ ਲੈ ਲਈ ਕਿਲੋ, ਇੱਕ ਕੌਲੀ ਆਪਾਂ ਲੈ ਲਈ ਖੰਡ ਦੀ, ਇੱਧਰ ਨਮਕ, ਜਵੈਣ ਤੇ ਇੱਧਰ ਆਪਾਂ ਲਾਚੀਆਂ ਨੂੰ ਪੀਸ ਲਿਆ ਵਾ, ਹਰੀਆਂ ਲਾਚੀਆਂ ਨੂੰ। ਤੇ ਇੱਧਰ ਆ ਜੀ ਸੌਂਫ ਤੇ ਆਹ ਵਾ ਜੀ ਸੂਜੀ, ਰਿਫਾਈਂਡ ਤੇ ਚਿੱਟੇ ਤਿਲ। ਤੇ ਇੱਧਰ ਗੁੜ ਨੂੰ ਆਪਾਂ ਰਿੰਨ ਲਿਆ ਵਾ ਤੇ ਪੁਣ ਲਿਆ ਵਾ। ਤੇ ਹੁਣ ਆਪਾਂ ਬਣਾਵਾਂਗੇ, ਪਹਿਲਾਂ ਆਟਾ ਗੁੰਨਾਂਗੇ ਤੇ ਫਿਰ ਬਣਾਵਾਂਗੇ ਆਪਾਂ ਗੁੜ ਵਾਲੀਆਂ ਮੱਠੀਆਂ। ਤੇ ਇੱਧਰ ਆਪਾਂ ਚੁੱਲ੍ਹਾ ਲਿਆਂਦਾ ਅੱਜ ਨਵਾਂ ਮੱਠੀਆਂ ਬਣਾਉਣ ਵਾਸਤੇ, ਤੇ ਨਾਲੇ ਸਾਗ ਸੂਗ ਬਣਾਉਣਾ ਹੁੰਦਾ ਗਾਂਹ ਸਰਦੀਆਂ ਵਿੱਚ, ਫਿਰ ਆਪਾਂ ਵੱਡਾ ਲੈ ਆਂਦਾ ਵਾ ਚੁੱਲ੍ਹਾ, ਬਹੁਤ ਮਜ਼ਬੂਤ ਆ, ਵਧੀਆ ਬਣਿਆ ਹੋਇਆ ਵਾ। ਇੱਧਰ ਹਵਾ ਕ੍ਰਾਸ ਹੋਣ ਵਾਸਤੇ ਵੀ ਆ ਤੇ ਰੇੜੇ ਲੱਗੇ ਹੋਏ ਆ ਇਹਦੇ ਥੱਲੇ ਆ ਦੇਖੋ, ਬਹੁਤ ਵਧੀਆ ਚੁੱਲ੍ਹਾ ਵਾ, ਮਜ਼ਬੂਤ ਬਹੁਤ ਜ਼ਿਆਦਾ ਵਾ, ਬਹੁਤ ਵਧੀਆ ਬਣਿਆ ਹੋਇਆ ਵਾ। ਤੇ ਆਪਾਂ ਹੁਣ ਗੁੰਨਦੇ ਆਟਾ।
ਹੈਲੋ ਗਾਇਸ, ਆਪਾਂ ਇੱਧਰ ਵੀ ਚੁੱਲ੍ਹਾ ਲੱਗਿਆ।
ਹਾਂਜੀ, ਹਾਂਜੀ।
ਹਵਾ ਵੀ
ਹਵਾ ਵੀ
ਠੀਕ ਆ।
ਹੋਈ ਜੈਨਰੀ ਵਿੱਚ।
ਹਾਂਜੀ, ਹੁਣ ਇੱਧਰ ਆਪਾਂ ਆਟਾ ਗੁੰਨਾਂਗੇ, ਸੋ ਨਾਲ ਪੀਸ ਕੇ ਪਾ ਲਾਂਗੇ। ਜਿੰਨੀਆਂ ਕੁ ਤੁਸੀਂ ਬਣਾਉਣੀਆਂ, ਉਸ ਹਿਸਾਬ ਨਾਲ ਤੁਸੀਂ ਆਟਾ ਲੈ ਸਕਦੇ ਹੋ ਤੇ ਆਹ ਵਾਲੀ ਕੁਆਂਟੀਟੀ ਲੈ ਸਕਦੇ ਹੋ ਸਮਾਨ ਦੀ। ਇੱਧਰ ਆਪਾਂ ਸੌਂਫ ਪਾਤੀ ਪਹਿਲਾਂ, ਸੌਂਫ ਪਾਤੀ ਤੇ ਇੱਧਰ ਆਪਾਂ ਜਵੈਣ ਪਾ ਦੇਣੀ ਆ। ਇਹਨਾਂ ਨੂੰ ਵੀ ਹੱਥਾਂ ਨਾਲ ਆਪਾਂ ਰਗੜ ਲਾਂਗੇ।
ਜਵੈਣ ਪਾਤੀ, ਬਹੁਤ ਜਵੈਣ ਆ ਨਾ ਇੰਨੀ ਕੁ। ਇਹ ਇੱਧਰ ਆਪਾਂ ਹਰੀਆਂ ਲਾਚੀਆਂ ਨੂੰ ਪੀਸ ਲਿਆ ਵਾ, ਇਹ ਵੀ ਪਾ ਦਾਂਗੇ ਹਰੀਆਂ ਲਾਚੀਆਂ ਦਾ ਪਾਊਡਰ।
ਚੱਲ ਇਹ ਕਰਾੜਾ ਤੂੰ।
ਹਾਂਜੀ, ਹੁਣ ਆਪਾਂ 2 ਚਮਚ ਇਹਦੇ ਵਿੱਚ ਨਮਕ ਦੇ ਪਾ ਲਾਂਗੇ।
ਹਾਂ ਹਾਂ।
ਖੰਡ ਦੀ ਇਹ ਵੀ ਪਾ ਦਾਂਗੇ ਇਹਦੇ ਵਿੱਚ ਹੀ।
ਆਏ ਮਿੱਠੀਏ।
ਆਹੋ।
ਤੇ ਇੱਧਰ ਆਪਾਂ ਲੈ ਲਈ ਆ ਸੂਜੀ।
ਅੱਛਾ ਅੱਛਾ।
ਸੂਜੀ ਦੇ ਨਾਲ ਆਪਣੀਆਂ ਮੱਠੀਆਂ ਬਹੁਤ ਵਧੀਆ ਬਣਨਗੀਆਂ, ਕ੍ਰਿਸਪੀ ਜੀਆਂ।
ਹਾਂ। ਹਾਂ ਹਾਂ।
ਤੇ ਇੱਧਰ ਵੀ ਆਪਾਂ ਹਿਸਾਬ ਜਿਹੀ ਸੂਜੀ ਪਾ ਲੈਣੀ।
ਇੱਕ ਪਾਈ ਸੂਜੀ ਹੈ।
ਆਹੋ।
ਪਾਈਆ ਸੂਜੀ ਆ ਜੀ, ਇਹ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ।
1 ਕਿਲੋ ਆਟਾ ਹੈ।
ਤੇ ਇੱਧਰ ਆਪਾਂ ਪਾਈਆ ਲਿਆਂਦੀ, ਆਪਾਂ ਥੋੜੀ ਜਿਹੀ ਇੰਨੀ ਕੁ ਛੱਡਤੀ, ਬਾਕੀ ਪਾ ਲਈ ਸਾਰੀ।
ਕੀ ਕਹਿੰਦਾ ਫਿਰ?
ਇਹ ਵੀ ਆਪਾਂ ਪਾ ਲਾਂਗੇ, ਆਪਾਂ ਸਾਰੇ ਹੀ ਪਾ ਦੇਣੇ। ਚਿੱਟੇ ਤਿਲਾਂ ਨਾਲ ਵਧੀਆ ਬਣਦੀਆਂ।
ਕੋਈ ਨੀ, ਕੋਈ ਨੀ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਸਮਾਨ ਨੂੰ।
ਆਹੋ।
ਆਇਓ, ਚੱਲ ਪਾ ਫੈਂਡ।
ਆਪਾਂ ਇੱਧਰ ਪਾ ਦਾਂਗੇ ਰਿਫਾਈਂਡ 2-3 ਚਮਚੇ।
ਉਹਨਾਂ ਦੀ ਯਾਰ ਫੈਂਡ ਪਾ ਦੇ।
ਚੰਗੀ ਤਰ੍ਹਾਂ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਏਦਾਂ ਮਲ ਲੈਣਾ।
ਤੇ ਗਾਇਸ, ਹੁਣ ਆਪਾਂ ਗੁੜ ਵਾਲੇ ਪਾਣੀ ਨਾਲ ਗੁੰਨ ਲਾਂਗੇ ਚੰਗੀ ਤਰ੍ਹਾਂ।
ਆਟਾ ਗੁੰਨ ਲਾਂਗੇ। 10 ਮਿੰਟ ਵਾਸਤੇ ਆਪਾਂ ਰੱਖ ਲੈਣਾ ਇਹਨੂੰ ਸਾਈਡ ਤੇ ਗੁੰਨ ਕੇ, ਉਸ ਤੋਂ ਬਾਅਦ ਬਣਾਵਾਂਗੇ ਮੱਠੀਆਂ।
ਤੂੰ ਇਹ ਵੀਡੀਓ।
ਹਾਂਜੀ, ਇਧਰ ਅੱਗ ਆਪਾਂ ਬਾਲ ਲਈ ਆ ਤੇ ਤੇਲ ਆਪਾਂ ਧਰਤਾ ਗਰਮ ਤੇ ਸਾਰਾ ਸਮਾਨ ਇੱਥੇ ਰੱਖ ਲਿਆ ਤੇ ਹੁਣ ਆਪਾਂ ਮੱਠੀਆਂ ਬਣਾਵਾਂਗੇ। ਬਣੇ ਰਹੋ ਆਪਣੇ ਵਲੌਗ ਦੇ ਨਾਲ।
ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਮੱਠੀਆਂ। ਤੇਲ ਗਰਮ ਹੋ ਚੁੱਕਿਆ ਆਪਣਾ, ਹੁਣ ਆਪਾਂ ਵੇਲਦੇ ਹਾਂ ਆਟੇ ਨੂੰ। ਬਾਹੂਬਲੀ ਮੱਠੀਆਂ।
ਬਾਬੂ।
ਗਾਇਸ, ਹੁਣ ਆਪਾਂ ਆਇਲ ਲਾ ਲਿਆ ਥੋੜਾ ਜਿਹਾ, ਹੁਣ ਆਪਾਂ ਵੇਲ ਲਾਂਗੇ।
ਤੇਲ ਆਪਣਾ ਅੰਦਰ ਗਰਮ ਹੋ ਗਿਆ,
ਤੇਲ ਗਰਮ ਹੋ ਗਿਆ ਵਾ। ਇੱਥੇ ਨਾਨਾ ਕੱਢੂਗੇ ਮੱਠੀਆਂ, ਮੰਮੀ ਵੇਲੀ ਜਾਊਗੇ।
ਬਹੁਤ ਸਵਾਦ ਬਣਦੀਆਂ।
ਤੇ ਗਾਇਸ, ਠੰਡ ਆ ਗਈ, ਆਪਾਂ ਪਾਏ ਹੋਏ ਗਰਮ ਕੱਪੜੇ। ਮੰਮੀ ਨੇ ਪਾਏ ਠੰਡੇ, ਨਾਨੇ ਨੇ ਪਾਏ ਠੰਡੇ, ਵਾਰਸ ਨੇ ਪਾਏ ਗਰਮ। ਗਾਇਸ, ਮੰਮੀ ਨੇ ਕੱਢੇ ਨਹੀਂ ਗਰਮ ਕੱਪੜੇ ਅਜੇ। ਮੈਂ ਗਰਮ ਹੀ ਪਾਏ ਆ, ਫਿਰ ਵੀ ਮੈਨੂੰ ਗਰਮੀ ਨਹੀਂ ਲੱਗ ਰਹੀ। ਗਾਇਸ, ਚੁੱਲ੍ਹੇ ਲੱਗ ਗਏ।
ਬਹੁਤ ਆ ਨਾ, ਅੱਗੇ ਤੋਂ ਵੱਡਾ ਲੈ ਲਾਂਗੇ ਪੇੜਾ।
ਹਾਂ।
ਵਾਹਿਗੁਰੂ ਸਤਨਾਮ।
ਗਾਇਸ, ਆਪਣੇ ਚੁੱਲ੍ਹੇ ਦਾ ਮਹੂਰਤ ਹੋ ਗਿਆ ਨਾਲੇ ਨਵਾਂ।
ਨਵੇਂ ਚੁੱਲ੍ਹੇ ਤੇ ਆਪਾਂ ਮਿੱਠੀ ਚੀਜ਼ ਲੱਗੇ ਬਣਾਉਣ, ਗੁੜ ਵਾਲੀਆਂ ਮੱਠੀਆਂ।
ਹਾਂਜੀ, ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇੱਕ ਇੱਕ ਮੱਠੀ ਲੈ ਕੇ ਤੇ ਆਇਲ ਹੋ ਗਿਆ ਆਪਣਾ ਗਰਮ, ਉਹਦੇ ਚ ਪਾਈ ਜਾਵਾਂਗੇ।
ਹੁਣ ਪਾਵਾਂਗੇ ਆਪਾਂ ਮੱਠੀਆਂ।
ਵਾਹਿਗੁਰੂ ਜੀ।
ਪਾਤੀ ਆਪਾਂ ਮੱਠੀ।
ਆ ਤਾਂ
ਸੈਕਿੰਡ ਮੱਠੀ ਪਾਵਾਂਗੇ ਹੁਣ ਆਪਾਂ।
ਲੱਗ ਪੈਂਦੀ।
ਮੱਠੀਆਂ ਸੁਰਾਖ ਕਰਾਂਗੇ ਮੱਠੀਆਂ 'ਚ।
ਨਿਆਣੇ ਬੜਾ।
ਹੁਣ ਆਪਾਂ ਸੁਰਾਖ ਕਰ ਲਾਂਗੇ, ਮੱਠੀਆਂ ਕੱਟ ਲਾਂਗੇ।
ਜੰਮੀ।
ਹੁਣ ਆਪਾਂ ਮੱਠੀਆਂ ਪਾਵਾਂਗੇ ਗਾਇਸ। ਗਾਇਸ, ਆਪਣੀਆਂ ਇੱਥੇ ਮੱਠੀਆਂ ਫਰਾਈ ਹੋ ਚੁੱਕੀਆਂ ਨੇ।
ਮਧੂ ਮੱਖੀਆਂ।
ਗਾਇਸ, ਬੜੀਆਂ ਰੜੀਆਂ ਨੇ ਮੱਠੀਆਂ ਆਪਣੀਆਂ।
ਮੱਖੀਆਂ। ਲੈ ਲੈ।
ਮੱਠੀਆਂ ਫਰਾਈ ਹੋ ਚੁੱਕੀਆਂ ਨੇ। ਵੀ ਬਣਾਈਆਂ ਸੀ ਇੱਕ ਵਾਰੀ, ਹੈ ਨਾ ਮੰਮਾ?
ਪਹਿਲਾਂ ਵੀ ਬਣਾਈਆਂ ਸੀ ਉਹ, ਪਰ ਦੂਸਰਾ ਪਾਇਆ ਸਮਾਨ। ਹਾਂ, ਤੇਲ ਤੁਲ ਨਹੀਂ ਪਾਏ।
ਉਹਦੇ ਵੀ ਚੰਗੀਆਂ ਬਣੀਆਂ, ਦੋਨੋਂ ਚੰਗੀਆਂ ਬਣੀਆਂ।
ਤੇਲ ਨਾਲ ਆਪਣੀਆਂ ਵਧੀਆ ਬਣਦੀਆਂ ਨੇ।
ਹਾਂਜੀ ਫਰੈਂਡਸ, ਇੱਥੇ ਆਪਾਂ ਨਾ ਬਾਹਰ ਆਪਣੇ ਕੋਲ ਵੇਲੀਆਂ ਨਹੀਂ ਸੀ ਜਾ ਰਹੀਆਂ ਤੇ ਆਪਾਂ ਅੰਦਰ ਆ ਕੇ ਤੇ ਇੱਥੇ ਸਲਫ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਇਹਦੇ ਉੱਤੇ ਵੇਲਦੇ ਪਏ ਆ। ਤੇ ਇੱਧਰ ਆਪਾਂ ਇੰਨੀਆਂ ਕੱਟ ਕੱਟ ਕੇ ਬਣਾ ਲਈਆਂ ਵਾ। ਦੇਖੋ, ਚੌਰਸ ਕੱਟ ਲਈਆਂ ਵਾ। ਹਾਂਜੀ, ਆਪਾਂ ਇੱਥੇ ਹੁਣ ਕੱਟ ਲਾਂਗੇ ਇਹਨੂੰ, ਵੇਲ ਆਪਾਂ ਪੀਜ਼ਾ ਕਟਰ ਦੇ ਨਾਲ। ਪੀਜ਼ਾ ਕਟਰ ਦੇ ਨਾਲ ਆਪਾਂ ਇਹਨਾਂ ਨੂੰ ਕੱਟ ਲੈਣਾ ਇਸ ਤਰੀਕੇ ਨਾਲ ਚੌਰਸ ਚੌਰਸ। ਜਿੰਨੀ ਆਪਾਂ ਪਤਲੀ ਕੱਟਾਂਗੇ, ਉਨੀ ਹੀ ਕ੍ਰਿਸਪੀ ਬਣਨਗੀਆਂ। ਤੇ ਆਪਾਂ ਬਾਹਰ ਵੇਲਦੇ ਪਏ ਪਰਾਤ ਦੇ ਉੱਪਰ ਤੇ ਉੱਥੇ ਮੋਟੀਆਂ ਰਹਿ ਰਹਿ ਰਹੀਆਂ ਸੀਗੀਆਂ।
ਮੋਟੀਆਂ ਰਹਿ ਰਹੀਆਂ।
ਹਾਂਜੀ, ਆਪਾਂ ਇੱਥੇ ਕਟਰ ਦੇ ਨਾਲ ਕੱਟੀ ਜਾ ਰਹੇ ਹਾਂ।
ਏਦਾਂ ਚੌਰਸ ਜਿਹੇ ਪੀਸ ਕੱਟਾਂਗੇ ਆਪਾਂ ਤੇ ਉਹ 'ਚ ਰੱਖੀ ਜਾਵਾਂਗੇ।
ਪਤਲੀਆਂ ਪਤਲੀਆਂ ਆਪਾਂ ਕੱਟ ਲੈਣੀਆਂ ਵਾ।
ਨਾਲ ਨਾਲ ਆਪਾਂ ਰੱਖੀ ਜਾਵਾਂਗੇ ਪਰਾਤ ਦੇ ਵਿੱਚ।
ਤੇ ਬਣਾਉਣ ਤੋਂ ਬਾਅਦ ਚੋਂ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਡੱਬੇ ਦੇ ਵਿੱਚ। ਕ੍ਰਿਸਪੀ ਚਾਹ ਦੇ ਨਾਲ ਸਵੇਰੇ ਸਵੇਰੇ ਖਾਓ,
ਬਹੁਤ ਵਧੀਆ।
ਵਧੀਆ ਲੱਗਦੀਆਂ ਵਾ।
ਲਾਸਟ 'ਚ ਇੰਨਾ ਕੁ ਆਟਾ ਬਚ ਗਿਆ ਵਾ, ਆਪਾਂ ਇੰਨੀਆਂ ਕੱਢ ਲਈਆਂ ਨੇ ਤੇ ਹੁਣ ਆਪਾਂ ਇਹਦੇ ਦੋ ਪੇੜੇ ਕਰਕੇ ਵੇਲਾਂਗੇ।
ਮੰਨਤ ਸਾਡੀ ਇੱਥੇ ਹੁਣ ਵੇਲੂਗੀ ਅੰਦਰ ਤੇ ਮੈਂ ਬਾਹਰ ਜਾ ਕੇ ਇਹਨਾਂ ਨੂੰ ਫਰਾਈ ਕਰੂੰਗੀ ਚੁੱਲ੍ਹੇ ਦੇ ਉੱਪਰ। ਤੇ ਆ ਮੰਨਤ ਨੂੰ ਮੈਂ ਆਖਿਆ ਤੂੰ ਵੇਲ ਲਈ।
ਗਾਇਸ, ਮੈਂ ਵੇਲੂਗੀ।
ਮੰਨਤ ਹੁਣ ਵੇਲ ਲੂਗੀ ਥੋੜਾ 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 ਲਾ ਕੇ ਤੇ ਮੈਂ ਬਾਹਰ ਜਾ ਕੇ ਡੈਡੀ ਦੇ ਨਾਲ ਕਰ ਲੂੰਗੀ ਫਰਾਈ।
ਗਾਇਸ, ਬੜੇ ਵੱਡੇ ਵੱਡੇ ਪੇੜੇ ਆ ਆਪਣੇ। ਚਲੋ।
ਹਾਂਜੀ, ਇਧਰ ਮੰਨਤ ਹੁਣ ਵੇਲਦੀ ਪਈ ਆ ਤੇ ਮੈਂ ਬਾਹਰ ਜਾ ਕੇ ਚੁੱਲ੍ਹੇ ਦੇ ਉੱਤੇ ਉਹਨਾਂ ਨੂੰ ਕਰ ਲੂੰਗੀ ਫਰਾਈ, ਜਿਹੜੀਆਂ ਮੈਂ ਰੱਖੀਆਂ ਹੋਈਆਂ ਕੱਟ ਕੇ। ਤੇ ਇਧਰ ਮੰਨਤ ਵੇਲ ਕੇ ਉਨੀ ਦੇਰ ਰੈਡੀ ਕਰ ਦੂਗੀ, ਸੁਰਾਖ ਕਰ ਦੂਗੀ ਨਾਲੇ, ਫਿਰ ਮੈਂ ਆਣ ਕੇ ਕੱਟ ਲੂੰਗੀ।
ਤੇ ਕਈ ਫਿਰ ਨਹੀਂ।
ਇੱਥੇ ਆਪਾਂ ਕਰ ਲਾਂਗੇ ਫਰਾਈ। ਆ ਦੇਖੋ, ਇੰਨੀਆਂ ਮੈਂ ਰੈਡੀ ਕਰ ਲਿਆਂਦੀਆਂ।
ਹੋਰ।
ਵਧੀਆ ਨਾ, ਪਤਲੀਆਂ ਪਤਲੀਆਂ ਵਾ ਨਾਲੇ।
ਹੂੰ।
ਆਹ ਆਪਾਂ ਕੱਢ ਲੈਣੇ ਜਿਹੜੀਆਂ ਮੋਟੀਆਂ ਵਾ। ਇੱਧਰ ਅੱਗ ਬਲਦੀ ਪਈ, ਨਾਲੋਂ ਨਾਲ ਥੋੜੀਆਂ ਥੋੜੀਆਂ ਪਾ ਪਾ ਕੇ।
ਹੋਰ।
ਦੁਬਾਰਾ ਠੀਕ ਆ, ਲੋ ਫਲੇਮ ਤੇ ਆ ਨਾਲੇ। ਹੁਣ ਥੋੜੀ ਥੋੜੀਆਂ ਪਾ ਕੇ ਫੇਰ ਆਪਾਂ ਤਲ ਲਾਂਗੇ। ਇੱਥੇ ਅੰਦਰ, ਇੱਥੇ ਬਾਹਰ ਨਾ ਮੋਟੀਆਂ ਮੋਟੀਆਂ ਜਿਹੀਆਂ ਰਹਿਣ ਦਈਆਂ ਸੀ। ਥੋੜਾ ਥੋੜਾ ਸੁੱਕਾ ਧੂੜਾ ਲਾ ਲਿਆ ਸੀ ਨਾ, ਜੁੜਦੀਆਂ ਨਹੀਂ। ਪਤਲੀਆਂ ਪਤਲੀਆਂ ਜਿੰਨੀਆਂ ਆਪਾਂ ਵੇਲਾਂਗੇ, ਉਨੀਆਂ ਹੀ ਕ੍ਰਿਸਪੀ ਬਣਨਗੀਆਂ। ਤਾਂ ਮੈਂ ਕਿਹਾ ਉੱਥੇ ਅੰਦਰ ਸੈਲਫ ਦੇ ਉੱਤੇ ਵਧੀਆ ਰਹਿਣਗੀਆਂ। ਹੁਣ ਵਧੀਆ ਹੋਣਗੀਆਂ। ਲਿਆਓ, ਫੜਾਓ ਇੱਧਰ ਮੈਨੂੰ, ਇੱਧਰੋਂ ਹੱਥ ਪੈਂਦਾ।
ਇੱਧਰ ਸੇ ਘੱਟ ਆ।
ਉਧਰ ਹੀ ਰਵੋ ਪਿੱਛੇ ਹੀ।
ਕੀ
ਹਾਂਜੀ ਹਾਂਜੀ।
ਲਾ ਲਾਂਗੇ, ਇਹਨੂੰ ਲੱਗ ਜੂ।
ਮੱਠੀਆਂ ਹੋ ਰਹੀਆਂ ਇੱਧਰ ਫਰਾਈ।
ਹਾਂ, ਦੋ।
ਜਦੋਂ ਜਾਂਦੀ ਸੀ ਉਹਦੇ ਬਾਹਰ ਆ ਜਾਣਾ, ਉਹਦੇ ਦੇਖ ਲਈਦਾ ਤੇ।
ਆਹੋ, ਇੰਨਾ ਟਾਈਮ ਨਹੀਂ ਲੱਗਾ।
ਹੁਣ ਆਪਾਂ ਕੱਢ ਦਾਂਗੇ ਮੱਠੀਆਂ, ਫਰਾਈ ਹੋ ਚੁੱਕੀਆਂ ਵਾਂ। ਇਹ ਜ਼ਿਆਦਾ ਕਾਲੀਆਂ ਜਿਹੀਆਂ ਹੋ ਜਾਣਗੀਆਂ।
ਉਹਦੇ ਨਾਲ ਇਕੱਠੀਆਂ ਜਿਹੀਆਂ ਵਾਹਵਾ ਆ ਜਾਂਦੀਆਂ।
ਉਹ ਪਤਾ ਨਹੀਂ ਕਿਉਂ ਉਹਦੇ ਵਿੱਚ ਚੱਲਦਾ ਘੱਟ ਆ ਕੜਾਈ ਦੇ ਵਿੱਚ। ਆਪਾਂ ਪਾ ਦਾਂਗੇ ਦੂਜਾ ਪੂਰ। ਜੋੜੀ ਗਈਆਂ, ਆਟਾ ਪਾਉਣ ਲਾਇਆ ਵੀ ਸੀਗਾ। ਇੱਧਰ ਦੂਜਾ ਪੂਰ ਪਾਤਾ, ਆਪਾਂ ਬਣਾ ਲਾਂਗੇ।
ਕਈ ਨੇ ਉਹ ਤਾਂ ਸਾਰ ਦਿਆ।
ਦੂਜਾ ਇਹਦੇ ਨਾਲ ਬੇਈਮਾਨ ਜਿਹਾ ਜ਼ਿਆਦਾ ਲੱਗਦਾ ਸੀ। ਦੂਜਾ ਇਹਦੇ ਨਾਲ ਬੇਈਮਾਨ। ਇਹ ਆ ਸਾਰਾ।
ਇੱਧਰ ਆਪਣੀਆਂ ਮੱਠੀਆਂ ਵੀ ਹੋ ਰਹੀਆਂ ਨੇ ਫਰਾਈ।
ਇਹ ਦੋ ਜ਼ਿਆਦਾ ਨਹੀਂ ਤੇ ਇੱਕ ਠੇਕਾ ਘੱਟ
ਆ ਵੀ ਪੂਰ ਹੋ ਚੱਲਿਆ ਵਾ, ਹੁਣ ਆਪਾਂ ਇਹਨੂੰ ਵੀ ਕੱਢ ਦਾਂਗੇ। ਇੰਨੀਆਂ ਕੁ ਇੱਧਰ ਰਹਿ ਗਈਆਂ, ਅੰਦਰ ਮੰਨਤ ਵੇਲਦੀ ਪਈ ਹੈ। ਉਹ ਲਾਸਟ ਰਹਿ ਜਾਣਗੀਆਂ, ਉਹ ਵੀ ਵੇਲ ਲਾਂਗੇ।
ਰਾਤ ਲਿਆਉਣੇ ਤਾਂ।
ਬਸ ਆ ਗਈ, ਖਤਮ ਹੋਣ ਵਾਲੀਆਂ ਆਵਲੀਆਂ। ਆਵਲੀਆਂ ਫਰਾਈ ਕਰ ਲਾਂ, ਫਿਰ ਲਿਆਉਣੀ ਆ। ਮੰਨਤ ਅੰਦਰ ਦਈ ਆਵਾਜ਼ਾਂ ਮਾਰਨ, ਕਹਿ ਰਹੀ ਮੈਂ ਵੇਲਤੀਆਂ ਵਾ। ਤੇ ਲੈ ਆਓ ਪਰਾਤ।
ਹਾਂ।
ਸੋ ਚੱਲੀਆਂ, ਫਿਰ ਕੱਢਦੇ ਆ। ਇਹ ਨਵਾਂ ਵੇਲ ਕੇ ਲਿਆਈਆਂ ਪਤਲੀਆਂ ਪਤਲੀਆਂ। ਮੈਂ ਕਿਹਾ ਪਤਲੀਆਂ ਨਾਲ ਜਲਦੀ ਫਰਾਈ ਹੋ ਜਾਂਦੀਆਂ, ਨਾਲੇ ਵਧੀਆ ਰਹਿੰਦੀਆਂ।
ਓਏ ਲੋਟ ਇੱਧਰ ਵੀ ਟੋਪੀ ਐ ਲਾਤੀ ਉਹਦੀ ਐ ਟੋਪੀ ਆ।
ਹੁਣ ਤੀਸਰਾ ਪੂਰ ਪਾ ਲਾਂਗੇ। ਹਾਂਜੀ ਫਰੈਂਡਸ, ਇੱਧਰ ਆਪਣੀਆਂ ਮੱਠੀਆਂ ਬਣ ਚੁੱਕੀਆਂ ਵਾ। ਤਾਂ ਲਾਸਟ ਪੂਰਾ ਆਪਣਾ ਵੀ ਬਣ ਗਿਆ ਬਸ, ਇਹ ਵੀ ਆਪਾਂ ਕੱਢ ਦਾਂਗੇ। ਇੱਧਰ ਖਤਮ ਹੋ ਚੁੱਕੀਆਂ ਸਾਰੀਆਂ, ਬਣਾ ਲਈਆਂ ਆਪਾਂ। ਆ ਲਾਸਟ ਪੂਰ ਰਹਿ ਗਿਆ, ਵੀ ਕੱਢ ਕੇ ਫਿਰ ਸਮਾਪਤੀ ਆ ਮੱਠੀਆਂ ਦੀ। ਬਣ ਗਈਆਂ ਨੇ, ਡੱਬੇ ਵਿੱਚ ਸਟੋਰ ਕਰਕੇ ਰੱਖ ਲਾਂਗੇ ਤੇ ਚਾਹ ਨਾਲ ਸਵੇਰੇ ਖਾਇਆ ਕਰਾਂਗੇ।
ਹੁਣ ਇਹਦੇ ਨਾਲ ਹੀ ਸਬਜ਼ੀ ਇੱਥੇ ਬਣਾ ਲਾਂਗੇ।
ਇੱਥੇ ਹੀ ਆਪਾਂ ਸਬਜ਼ੀ ਨੂੰ ਤੜਕਾ ਲਾ ਲੈਣਾ ਰਾਤ ਦਾ।
ਉਹ ਸਬਜ਼ੀ ਬਣਾਵਾਂਗੇ।
4:30 ਵਜੇ ਦੇ ਲੱਗੇ ਆ,
ਇੱਥੇ ਹੀ ਮੁਰਗੀ ਬਣਾ ਕੇ
ਰਾਤ ਦੀ ਰੋਟੀ ਦਾ ਟਾਈਮ ਹੋ ਗਿਆ, ਹੁਣ ਸਬਜ਼ੀ ਨੂੰ ਲਾਵਾਂਗੇ ਤੜਕਾ।
ਸਾਡੇ ਵਾਲੀ ਸਬਜ਼ੀ ਤਾਂ ਬਣਦੀ ਨਹੀਂ ਨਾ ਕਿਸੇ ਨੂੰ। ਸਾਡੇ ਵਾਲੀ ਸਬਜ਼ੀ ਨੂੰ ਤਾਂ ਭੜਕ ਜਾਂਦੇ ਆ।
ਹੋ ਚੁੱਕੀਆਂ ਵਾ ਫਰਾਈ, ਆਪਾਂ ਇਹਨਾਂ ਨੂੰ ਕੱਢ ਲਾਂਗੇ।
ਨਹੀਂ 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 ਨਹੀਂ, ਇਹ ਨਾ ਨਾ ਦਿਓ ਜੀ।
ਬਣ ਗਈਆਂ ਸਾਰੀਆਂ ਮੱਠੀਆਂ ਆਪਣੀਆਂ, ਬਣ ਗਈਆਂ ਸਾਰੀਆਂ। ਹਾਂਜੀ ਫਰੈਂਡਸ, ਆਪਣੀਆਂ ਮੱਠੀਆਂ ਬਣ ਕੇ ਰੈਡੀ ਹੈ ਜੀ। ਤੇ ਅੱਜ ਦੀ ਵੀਡੀਓ ਇੰਨੀ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਸਾਡੇ ਨੂੰ ਕਰ ਲਿਓ ਜੀ ਜਰੂਰ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਬਾਏ। ਮੰਨਤ।